ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਕੁਝ ਲੜਕੇ ਨੇ 15-20 ਇਕੱਠੇ ਹੋਏ, ਕਾਫੀ ਹੁੱਲੜਬਾਜ਼ੀ ਕਰ ਰਹੇ ਆ, ਮਾਰੂ ਹਥਿਆਰ ਵੀ ਕੋਲ ਨੇ, ਵੰਗਾਰ ਰਹੇ ਲੋਕਾਂ ਨੂੰ। ਕੀ ਮਸਲਾ ਕੀ ਹੈ ਜੀ ਇਹ? ਕੋਈ ਕੀ ਕਾਰਨ ਹੈ?
ਇਹ ਆਪਸ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਜੀ ਮਾੜੀ ਮੋਟੀ ਨੂੰ ਗੁੱਤਬਾਜ਼ੀ ਹੁੰਦੀ ਆ, ਐਵੇਂ ਸਕੂਲਾਂ ਦੀਆਂ ਲੜਾਈਆਂ ਤੋਂ ਸ਼ੁਰੂ ਹੋ ਜਾਂਦੇ ਹੈ। ਮੁੜ ਕੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਕਈ ਵਾਰ ਕਿਸੇ ਲੜਕੀ ਦਾ ਚੱਕਰ ਹੁੰਦਾ ਹੈ, ਇਹੋ ਜਿਹੀਆਂ ਚੀਜ਼ਾਂ ਕਰਕੇ ਵੀ ਅੱਗੇ ਚੀਜ਼ਾਂ ਵੱਧ ਜਾਂਦੀਆਂ। ਹੁਣ ਅੱਜ ਕੱਲ੍ਹ ਪਲੇਟਫਾਰਮ ਬਣਿਆ ਹੋਇਆ ਸੋਸ਼ਲ ਮੀਡੀਆ, ਇਹਨਾਂ ਨੇ ਵਿਊਜ਼ ਤੇ ਉਹ ਲੈਣ ਦੀ ਖਾਤਰ, ਸਿਰਫ ਆਪਣੇ ਆਪ ਨੂੰ ਦਿਖਾਉਣ ਦੀ ਖਾਤਰ ਮੈਂ ਘੈਂਟ ਹਾਂ, ਇਹ ਜਿਹੀਆਂ ਹਰਕਤਾਂ ਕਰਦੇ ਕੋਝੀਆਂ। ਪਰ ਇਹਨਾਂ ਨੂੰ ਇਹ ਵੀ ਨਹੀਂ ਪਤਾ ਇਹਦੇ ਕੇਸ ਰਜਿਸਟਰ ਹੋ ਜਾਣਾ, ਇਹਨਾਂ ਤੇ ਕਾਰਵਾਈ ਹੋ ਜਾਣੀ ਇਹਨਾਂ ਤੇ। ਇੱਦਾਂ ਦੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ, ਮੁੜ ਕੇ ਟਰੈਕ ਗਲਤ ਬਣ ਜਾਂਦਾ। ਤਾਂ ਇਹਨਾਂ ਤੇ ਕਾਰਵਾਈ ਹੋ ਰਹੀ ਹੈ ਜੀ।
ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਕੁਝ ਲੜਕੇ ਨੇ 15-20 ਇਕੱਠੇ ਹੋਏ, ਕਾਫੀ ਹੁੱਲੜਬਾਜ਼ੀ ਕਰ ਰਹੇ ਆ, ਮਾਰੂ ਹਥਿਆਰ ਵੀ ਕੋਲ ਨੇ, ਵੰਗਾਰ ਰਹੇ ਲੋਕਾਂ ਨੂੰ। ਕੀ ਮਸਲਾ ਕੀ ਹੈ ਜੀ ਇਹ? ਕੋਈ ਕੀ ਕਾਰਨ ਹੈ?
ਇਹ ਆਪਸ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਜੀ ਮਾੜੀ ਮੋਟੀ ਨੂੰ ਗੁੱਤਬਾਜ਼ੀ ਹੁੰਦੀ ਆ, ਐਵੇਂ ਸਕੂਲਾਂ ਦੀਆਂ ਲੜਾਈਆਂ ਤੋਂ ਸ਼ੁਰੂ ਹੋ ਜਾਂਦੇ ਹੈ। ਮੁੜ ਕੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਕਈ ਵਾਰ ਕਿਸੇ ਲੜਕੀ ਦਾ ਚੱਕਰ ਹੁੰਦਾ ਹੈ, ਇਹੋ ਜਿਹੀਆਂ ਚੀਜ਼ਾਂ ਕਰਕੇ ਵੀ ਅੱਗੇ ਚੀਜ਼ਾਂ ਵੱਧ ਜਾਂਦੀਆਂ। ਹੁਣ ਅੱਜ ਕੱਲ੍ਹ ਪਲੇਟਫਾਰਮ ਬਣਿਆ ਹੋਇਆ ਸੋਸ਼ਲ ਮੀਡੀਆ, ਇਹਨਾਂ ਨੇ ਵਿਊਜ਼ ਤੇ ਉਹ ਲੈਣ ਦੀ ਖਾਤਰ, ਸਿਰਫ ਆਪਣੇ ਆਪ ਨੂੰ ਦਿਖਾਉਣ ਦੀ ਖਾਤਰ ਮੈਂ ਘੈਂਟ ਹਾਂ, ਇਹ ਜਿਹੀਆਂ ਹਰਕਤਾਂ ਕਰਦੇ ਕੋਝੀਆਂ। ਪਰ ਇਹਨਾਂ ਨੂੰ ਇਹ ਵੀ ਨਹੀਂ ਪਤਾ ਇਹਦੇ ਕੇਸ ਰਜਿਸਟਰ ਹੋ ਜਾਣਾ, ਇਹਨਾਂ ਤੇ ਕਾਰਵਾਈ ਹੋ ਜਾਣੀ ਇਹਨਾਂ ਤੇ। ਇੱਦਾਂ ਦੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ, ਮੁੜ ਕੇ ਟਰੈਕ ਗਲਤ ਬਣ ਜਾਂਦਾ। ਤਾਂ ਇਹਨਾਂ ਤੇ ਕਾਰਵਾਈ ਹੋ ਰਹੀ ਹੈ ਜੀ।
ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਕੁਝ ਲੜਕੇ ਨੇ 15-20 ਇਕੱਠੇ ਹੋਏ, ਕਾਫੀ ਹੁੱਲੜਬਾਜ਼ੀ ਕਰ ਰਹੇ ਆ, ਮਾਰੂ ਹਥਿਆਰ ਵੀ ਕੋਲ ਨੇ, ਵੰਗਾਰ ਰਹੇ ਲੋਕਾਂ ਨੂੰ। ਕੀ ਮਸਲਾ ਕੀ ਹੈ ਜੀ ਇਹ? ਕੋਈ ਕੀ ਕਾਰਨ ਹੈ?
ਇਹ ਆਪਸ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਜੀ ਮਾੜੀ ਮੋਟੀ ਨੂੰ ਗੁੱਤਬਾਜ਼ੀ ਹੁੰਦੀ ਆ, ਐਵੇਂ ਸਕੂਲਾਂ ਦੀਆਂ ਲੜਾਈਆਂ ਤੋਂ ਸ਼ੁਰੂ ਹੋ ਜਾਂਦੇ ਹੈ। ਮੁੜ ਕੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ ਕਈ ਵਾਰ ਕਿਸੇ ਲੜਕੀ ਦਾ ਚੱਕਰ ਹੁੰਦਾ ਹੈ, ਇਹੋ ਜਿਹੀਆਂ ਚੀਜ਼ਾਂ ਕਰਕੇ ਵੀ ਅੱਗੇ ਚੀਜ਼ਾਂ ਵੱਧ ਜਾਂਦੀਆਂ। ਹੁਣ ਅੱਜ ਕੱਲ੍ਹ ਪਲੇਟਫਾਰਮ ਬਣਿਆ ਹੋਇਆ ਸੋਸ਼ਲ ਮੀਡੀਆ, ਇਹਨਾਂ ਨੇ ਵਿਊਜ਼ ਤੇ ਉਹ ਲੈਣ ਦੀ ਖਾਤਰ, ਸਿਰਫ ਆਪਣੇ ਆਪ ਨੂੰ ਦਿਖਾਉਣ ਦੀ ਖਾਤਰ ਮੈਂ ਘੈਂਟ ਹਾਂ, ਇਹ ਜਿਹੀਆਂ ਹਰਕਤਾਂ ਕਰਦੇ ਕੋਝੀਆਂ। ਪਰ ਇਹਨਾਂ ਨੂੰ ਇਹ ਵੀ ਨਹੀਂ ਪਤਾ ਇਹਦੇ ਕੇਸ ਰਜਿਸਟਰ ਹੋ ਜਾਣਾ, ਇਹਨਾਂ ਤੇ ਕਾਰਵਾਈ ਹੋ ਜਾਣੀ ਇਹਨਾਂ ਤੇ। ਇੱਦਾਂ ਦੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ, ਮੁੜ ਕੇ ਟਰੈਕ ਗਲਤ ਬਣ ਜਾਂਦਾ। ਤਾਂ ਇਹਨਾਂ ਤੇ ਕਾਰਵਾਈ ਹੋ ਰਹੀ ਹੈ ਜੀ।
ਸਰ, ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਕੁਝ ਲੜਕੇ ਨੇ 15-20 ਇਕੱਠੇ ਹੋਏ, ਕਾਫੀ ਹੁੱਲੜਬਾਜ਼ੀ ਕਰ ਰਹੇ ਆ, ਮਾਰੂ ਹਥਿਆਰ ਵੀ ਕੋਲ ਨੇ, ਵੰਗਾਰ ਰਹੇ ਲੋਕਾਂ ਨੂੰ। ਕੀ ਮਸਲਾ ਕੀ ਹੈ ਜੀ ਇਹ? ਕੋਈ ਕੀ ਕਾਰਨ ਹੈ?
ਇਹ ਆਪਸ ਦੇ ਵਿੱਚ ਜਿਹੜੇ ਨਿੱਕੇ ਨਿੱਕੇ ਜੀ ਮਾੜੀ ਮੋਟੀ ਨੂੰ ਗੁੱਤਬਾਜ਼ੀ ਹੁੰਦੀ ਆ, ਐਵੇਂ ਸਕੂਲਾਂ ਦੀਆਂ ਲੜਾਈਆਂ ਤੋਂ ਸ਼ੁਰੂ ਹੋ ਜਾਂਦੇ ਹੈ।
ਮੁੜ ਕੇ ਛੋਟੀਆਂ ਛੋਟੀਆਂ ਗੱਲਾਂ ਪਿੱਛੇ, ਕਈ ਵਾਰ ਕਿਸੇ ਲੜਕੀ ਦਾ ਚੱਕਰ ਹੁੰਦਾ ਹੈ, ਇਹੋ ਜਿਹੀਆਂ ਚੀਜ਼ਾਂ ਕਰਕੇ ਵੀ ਅੱਗੇ ਚੀਜ਼ਾਂ ਵੱਧ ਜਾਂਦੀਆਂ। ਹੁਣ ਅੱਜ ਕੱਲ੍ਹ ਪਲੇਟਫਾਰਮ ਬਣਿਆ ਹੋਇਆ ਸੋਸ਼ਲ ਮੀਡੀਆ, ਇਹਨਾਂ ਨੇ ਵਿਊਜ਼ ਤੇ ਉਹ ਲੈਣ ਦੀ ਖਾਤਰ, ਸਿਰਫ ਆਪਣੇ ਆਪ ਨੂੰ ਦਿਖਾਉਣ ਦੀ ਖਾਤਰ ਮੈਂ ਘੈਂਟ ਹਾਂ, ਇਹ ਜਿਹੀਆਂ ਹਰਕਤਾਂ ਕਰਦੇ ਕੋਝੀਆਂ। ਪਰ ਇਹਨੂੰ ਇਹ ਵੀ ਨਹੀਂ ਪਤਾ ਇਹਦੇ ਕੇਸ ਰਜਿਸਟਰ ਹੋ ਜਾਣਾ, ਇਹਨਾਂ ਤੇ ਕਾਰਵਾਈ ਹੋ ਜਾਣੀ ਇਹਨਾਂ ਦੀ। ਇੱਦਾਂ ਦੀਆਂ ਚੀਜ਼ਾਂ ਤੋਂ ਬਾਜ਼ ਆਉਣਾ ਚਾਹੀਦਾ, ਮੁੜ ਕੇ ਟਰੈਕ ਗਲਤ ਬਣ ਜਾਂਦਾ। ਤਾਂ ਇਹਨਾਂ ਤੇ ਕਾਰਵਾਈ ਹੋ ਰਹੀ ਹੈ ਜੀ।